ਦੇਖੋ ਜੀ ਇਹ ਭਗਵੰਤ ਮਾਨ ਆਮ ਆਦਮੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਲੋਕਤੰਤਰ ਦੀ ਜਿਸ ਤਰੀਕੇ ਦੇ ਨਾਲ ਧਜੀਆਂ ਉੜਾਈਆਂ ਗਈਆਂ ਨੇ ਇਹਨਾਂ ਪੰਚਾਇਤੀ ਇਲੈਕਸ਼ਨਾਂ 'ਚ ਸ਼ਾਇਦ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਪਿਛਲੇ 50 ਸਾਲ 'ਚ ਨਹੀਂ ਦੇਖਿਆ ਹੋਗਾ ਜਿੱਥੇ ਮਾਸਕ ਸਕੇਲ 'ਤੇ ਵਿਰੋਧੀਆਂ ਦੇ ਕਾਗਜ਼ ਰੱਦ ਕੀਤੇ ਗਏ ਨੇ ਲੋਕਾਂ ਨੂੰ ਡਰਾਇਆ ਤਾਂ ਮੁਕਾਇਆ ਤਾਂ ਕੀਤਾ ਲੇਕਿਨ ਕਤਲ ਕਰਕੇ ਅਗਵਾ ਤੱਕ ਵੀ ਕੀਤਾ ਗਿਆ ਹੁਣ ਮੈਂ ਜੇ ਆਪਨੇ ਹੀ ਹਲਕੇ ਦੀ ਮੈਂ ਗੱਲ ਕਰਲਾਂ ਕੱਲ ਰਾਤ ਨੂੰ ਮੈਨੂੰ ਪਤਾ ਲੱਗਿਆ ਕਿ ਗਿੱਦੜਪੇ ਦੇ 15 ਪੰਚਾਇਤਾਂ ਚ ਜਿੱਥੇ ਅਕਾਲੀ ਦਲ ਦੇ ਬੰਦੇ ਖੜੇ ਸੀ 15 ਦੇ 15 ਪਿੰਡਾਂ ਤੇ ਆਪਣੇ ਕੈਂਡੀਡੇਟਸ ਦੇ ਕਾਗਜ਼ ਰੱਦ ਹੋ ਗਏ ਜੇ ਮੈਂ ਲੰਮੀ ਦੀ ਗੱਲ ਕਰਾਂ ਕਦੇ ਸੁਣਿਆ ਕਿ ਮੰਤਰੀ ਸਾਹਿਬ ਜਾ ਕੇ ਨੋਮੀਨੇਸ਼ਨ ਸੈਂਟਰ ਵਿੱਚ ਜਾ ਕੇ ਲੋਕਾਂ ਨੂੰ ਡਰਾ ਧਮਕਾ ਕੇ ਉੱਥੋਂ ਭਜਾਉਣ ਖੁੱਡਿਆ ਸਾਹਿਬ ਦੀ ਆ ਹਰਕਤ ਹੋਈ ਹੈ ਭਾਵੇਂ ਕਤਲ ਹੋ ਰਹੇ ਨੇ ਭਾਵੇਂ ਅਗਵਾ ਹੋ ਰਹੇ ਨੇ ਕਾਗਜ਼ ਰੱਦ ਹੋ ਰਹੇ ਨੇ ਤਾਂ ਫੇਰ ਤੁਸੀਂ ਇਹ ਲੋਕਤੰਤਰ ਦਾ ਢੋਂਗ ਕਰਦੇ ਕਿਉਂ ਤੁਸੀਂ ਬੈਠੋ ਦਫ਼ਤਰ 'ਚ ਤੇ ਆਪਦੇ ਚਾਹਤਿਆਂ ਨੂੰ ਨੋਮੀਨੇਟ ਕਰ ਦਿਓ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦੀ ਆ ਤੇ ਇਹ ਜਿਹੜੇ ਆਮ ਆਦਮੀ ਤੋਂ ਲੜ ਰਹੇ ਨੇ ਮੈਂ ਇਹਨਾਂ ਨੂੰ ਵੀ ਦੱਸਣਾ ਚਾਹਦੀ ਆ ਕਿ ਤੁਹਾਡੀ ਨਕਮੀ ਸਰਕਾਰ ਨੇ ਪੰਜਾਬ ਨੂੰ ਇੰਨਾ ਕਰਜ਼ਾਈ ਕਰਤਾ ਹੈਗਾ ਕਿ ਇਸ ਮਹੀਨੇ ਪਿਛਲੇ ਮਹੀਨਿਆਂ ਦੀ ਤਰ੍ਹਾਂ 1150 ਕਰੋੜ ਰੁਪਏ ਲੈ ਕੇ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ ਤਿੰਨ ਸਾਲਾਂ 'ਚ ਕਿਸੇ ਪਿੰਡ 'ਚ ਇੱਕ ਦੁਵਾਨੀ ਰੁਪਿਆ ਨਹੀਂ ਗਿਆ ਹੈਗਾ ਵਿਕਾਸਾ ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਕਿਸੇ ਕੋਨੇ 'ਚ ਤੁਸੀਂ ਸਰਪੰਚੀਆਂ 'ਚ ਖਰਚਾ ਕਰਕੇ ਕਰਨਾ ਕੀ ਹੈਗਾ ਇਸ ਇਸ ਸਰਕਾਰ ਤੋਂ ਆਸ ਨਾ ਰੱਖੋ ਤੋਂ ਲੋਕਾਂ ਨੂੰ ਵੀ ਮੈਂ ਕਹਿੰਨੀ ਆ ਕਿ ਇਸ ਆਮ ਆਦਮੀ ਕੈਂਡੀਡੇਟਸ ਨੂੰ ਸਾਰਿਆਂ ਨੂੰ ਨਿਕਾਰੋ ਇਹਨਾਂ ਨੇ ਝੂਠ ਮਾਰ ਕੇ ਜਿਵੇਂ ਤੁਹਾਨੂੰ ਹਜ਼ਾਰ-ਹਜ਼ਾਰ ਦੇ ਸੁਪਨੇ ਦਿਖਾ ਕੇ 2500 ਦੀ ਪੈਨਸ਼ਨ ਦਿਖਾ ਕੇ ਇਹ ਭਗਵੰਤ ਮਾਨ ਨੇ ਸਰਕਾਰ ਬਾਈ ਹੁਣ ਇਹ ਝੂਠ ਮਾਰਦੇ ਫਿਰਦੇ ਨੇ ਇਹਨਾਂ ਨੂੰ ਨਿਕਾਰਿਆ ਜਾਏ ਕਿ ਕਿ ਲਾ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਅਜੇ ਤੱਕ ਦੇਣਾ ਕਿ ਕਿ ਦਿੱਤਾ ਤਾਂ ਕੁਝ ਨਹੀਂ ਗਿਆ ਹੁਣ ਫਿਰ ਕਰਜ਼ਾ ਲੈਣ ਨੂੰ ਤਿਆਰ ਹੋਏ ਬੈਠੇ ਨੇ ਦੇਖੋ ਆਪਾਂ ਨੇ ਕਾਂਗਰਸ ਸਰਕਾਰ ਦੇ ਵੇਲੇ ਆਪਾਂ ਦੇਖਿਆ ਕਿ 5 ਸਾਲਾਂ 'ਚ ਉਹਨਾਂ ਨੇ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਅੱਜ ਮੈਂ ਸੰਗਤ ਵਿੱਚ ਜਾਂ ਮੀਡੀਆ ਨੂੰ ਤੇ ਲੋਕਾਂ ਨੂੰ ਪੁੱਛਣਾ ਚਾਹੁੰਦੀ ਆ ਕਿ 5 ਸਾਲ 'ਚ ਜਿਹੜਾ ਕੈਪਟਨ ਸਾਢੇ 4 ਸਾਲ ਘਰੋਂ ਬਾਹਰ ਨਹੀਂ ਨਿਕਲਿਆ ਜਿਹੜਾ ਚੰਨੀ ਗੱਲਾਂ ਮਾਰਦਾ ਸੀ ਇਹ ਸਾਰਿਆਂ ਨੂੰ ਲੈ ਕੇ ਇਹਨਾਂ ਨੇ 5 ਸਾਲਾਂ 'ਚ ਇੱਕ ਚੀਜ਼ ਦਿਖਾ ਦਿਓ ਪੰਜਾਬ 'ਚ ਜਿਹੜਾ ਆਪਾਂ ਕਹਿ ਸਕਦੇ ਆ 1 ਲੱਖ ਕਰੋੜ ਦਾ ਕਰਜ਼ਾ ਲੈ ਕੇ ਇਹਨਾਂ ਦੀ ਆ ਦੇ ਨਹੀਂ ਸੀਗੀ ਪੰਜਾਬ ਨੂੰ ਕੋਈ ਨਾ ਕੁਛ ਬੰਨਿਆ ਨਾ ਕੋਈ ਸੜਕ ਤੱਕ ਨਹੀਂ ਬਣੀ ਕੋਈ ਥਰਮਲ ਤੱਕ ਨਹੀਂ ਬਣਾ ਤੇ ਇਹਨਾਂ ਨਿਕਮੀਆਂ ਨੇ ਤਾਂ ਹੱਦਾ ਪਾਰ ਕਰਤੀਆਂ ਜਿੱਥੇ ਇਹਨਾਂ ਨੇ 2.5 ਸਾਲਾਂ 'ਚ 1 ਲੱਖ ਕਰੋੜ ਦਾ ਕਰਜ਼ਾ ਚਾੜਤਾ ਹੈਗਾ ਇਹਨਾਂ 7 ਸਾਲਾਂ 'ਚ ਮੈਨੂੰ ਦੱਸੋ ਤਾਂ ਸਹੀ 2 ਲੱਖ ਕਰੋੜ ਦਾ ਕਰਜ਼ਾ ਤੁਹਾਡੇ ਸਿਰੇ ਚੜ ਗਿਆ ਤੁਹਾਡੇ ਬੱਚੇ ਬੇਰੋਜ਼ਗਾਰ ਫਿਰਦੇ ਨੇ ਤੁਹਾਡੀ ਸਹੂਲਤਾਂ ਤੁਹਾਡੇ ਕਾਰਡ ਹੋਮ ਤੁਹਾਡੇ ਸ਼ਗਰ ਨੂੰ ਸਭ ਸੂਤਾ ਖਤਮ ਕਰ ਦਿੱਤੀਆਂ ਨੇ ਨਾ ਇੱਕ ਥਰਮਲ ਬਣਾਇਆ ਨਾ ਇੱਕ ਸਕੂਲ ਨਾ ਕੋਈ ਹਸਪਤਾਲ ਬਣਾਇਆ ਇਹ 2 ਲੱਖ ਕਰੋੜ ਦੇ ਨਾਲ ਤੁਹਾਨੂੰ ਕੀ ਮਿਲਿਆ ਕੱਲੇ ਇਹਨਾਂ ਨੇ ਪੈਸੇ ਨੂੰ ਲੁੱਟਿਆ ਹੈਗਾ ਅਕਾਲੀ ਦਲ ਨੂੰ ਦੋਹਾਂ ਨੇ ਭੰਡ ਕੇ ਸਰਕਾਰਾਂ ਬਣਾਈ ਜਿਹੜੀ ਅਕਾਲੀ ਦਲ ਨੇ ਇਸੇ ਖਜ਼ਾਨੇ ਵਿੱਚੋਂ ਭਾਵੇਂ ਥਰਮਲ ਦੇ ਪਲਾਂਟਾ ਤੁਹਾਡੇ ਘਰ 'ਚ ਜੇ ਪੱਖਾ ਚੱਲਦਾ ਹੈ ਨਾ ਇਹ ਅਕਾਲੀ ਦਲ ਦੇ ਥਰਮਲ ਪਲਾਂਟਾ ਦੀ ਦੇਣ ਹੈ ਜਿਹੜਾ ਇਹ ਕਹਿੰਦੇ ਸੀ ਇਹਨਾਂ ਦੇ ਆਪਾਂ ਰੱਦ ਕਰਾਂਗੇ ਕਿਉਂਕਿ ਇਹਦੇ ਵਿੱਚ ਪੈਸੇ ਕਮਾਏ ਨੇ ਪੈਸੇ ਕੀ ਕਮਾਏ ਪੰਜਾਬ ਨੂੰ ਬਿਜਲੀ ਸਰਪਲਸ ਕੀਤਾ ਸੜਕਾਂ ਦਾ ਜਾਲ ਬਣਾਇਆ ਹਵਾਈ ਅੱਡੇ ਬਣਾਏ ਆਟੇ ਦਾਲ ਦੇ ਕਾਰਡ ਜਿਹੜਾ ਇਹਨਾਂ ਨੇ ਲੱਖਾਂ ਦੀ ਗਿਣਤੀ 'ਚ ਕੱਟੇ ਨੇ ਉਹ ਅਕਾਲੀ ਦਲ ਨੇ ਲੋਕਾਂ ਨੂੰ ਦਿੱਤੇ ਪੈਨਸ਼ਨ ਮਿਲਦੀ ਸੀ ਸ਼ਗਨ ਮਿਲਦੀ ਸੀ ਕਈ ਸਹੂਲਤਾ ਵਿਕਾਸ ਤੇ ਕੰਮ ਹਰ ਪਿੰਡ ਚ ਤੁਸੀਂ ਜਾ ਕੇ ਦੇਖੋ ਜੇ ਕੁਝ ਬਣਿਆ ਅਕਾਲੀ ਦਲ ਦੀ ਦੇਣ ਹੈ ਸੋ ਅਫਸੋਸ ਹੁੰਦਾ ਹੈ ਕਿ ਇਹ ਇਕੱਲੇ ਲੁੱਟਣ ਚ ਲੱਗੇ ਹੋਏ ਹੈ ਤੇ ਲੁੱਟ ਲੁੱਟ ਕੇ ਆਪ ਦੀ ਕੁਰਸੀ ਦੇ ਖਾਤੇ ਰਾ ਹਾਲਾਤ ਪੈਦਾ ਕਰਦੇ ਨੇ ਕਿ ਅੱਜ ਸਾਡਾ ਮੁੱਖ ਮੰਤਰੀ ਲਾਤਾ ਆਪ ਦੇ ਮੰਤਰੀ ਬਣਾ ਸਕਦਾ ਹੈ ਨਾ ਲਾ ਸਕਦਾ ਹੁਕਮ ਦਿੱਲੀੋਂ ਚੱਲਦਾ ਹੈ ਚੱਕ ਕੇ ਜਿੰਨੂੰ ਮਰਜ਼ੀ ਲਾਤਾ ਤੇ ਜਿਹਨੂੰ ਅਰਜ਼ੀ ਬਣਾਤਾ ਅਜਦਾ ਮੁੱਖ ਮੰਤਰੀ ਆਪਦਾ ਉਹ ਐਸਡੀ ਤੱਕ ਨਹੀਂ ਰੱਖ ਸਕਦਾ ਤੇ ਹੈਰਾਨੀ ਦੀ ਗੱਲ ਕਿ ਕੱਲ ਕੇਜਰੀਵਾਲ ਨੇ ਦਿੱਲੀ 'ਚ ਮੀਟਿੰਗ ਕਰਦਾ ਹੈ ਪੰਜਾਬ ਦੇ ਮੰਤਰੀ ਦਿੱਲੀ ਵਜਾ ਬੁલાਏ ਜਾਂਦੇ ਨੇ ਕੇਜਰੀਵਾਲ ਮੀਟਿੰਗ ਕਰਦਾ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ ਆਪਦਾ ਆਓਐਸਡੀ ਨਹੀਂ ਰੱਖ ਸਕਦਾ ਆਪਦਾ ਡਾਇਰੈਕਟਰ ਕਮਿਊਨੀਕੇਸ਼ਨ ਨਹੀਂ ਰੱਖ ਸਕਦਾ ਹੁਣ ਉਹਦੇ ਮੰਤਰੀ ਵੀ ਦਿੱਲੀ 'ਚ ਮੀਟਿੰਗਾਂ ਕਰ ਰਹੇ ਨੇ ਤਾਂ ਕਿਸ ਹੱਦ ਤਾਈਂ ਦਿੱਲੀ ਦਾ ਕੰਟਰੋਲ ਚੱਲ ਰਿਹਾ ਹੈ ਇਹ ਨਿਕੰਮਾ ਮੁੱਖ ਮੰਤਰੀ ਆਪਦੀ ਕੁਰਸੀ ਦੇ ਖਾਤਰ ਚੱਲ ਤੈਨੂੰ ਕੇਜਰੀਵਾਲ ਨਹੀਂ ਸੱਦਾ ਤੂੰ ਕੱਟੋ ਕੱਟ ਕਿਸਾਨਾਂ ਦੀ ਜਿਹੜੀ ਅੱਜ ਸਾਰੇ ਬਿਹਾਲ ਹੋਏ ਪਏ ਨੇ ਝੋਨੇ ਦੀ ਇੱਕ ਕਮਾਈ ਆਉਂਦੀ ਹੈ ਕਿਸਾਨ ਦੇ ਕੋਲ ਉਹ ਕਿਸਾਨ ਬਿਹਾਲ ਬੈਠਾ ਕਿਉਂਕਿ ਮੰਡੀ 'ਚ ਕੋਈ ਖਰੀਦ ਨਹੀਂ ਹੋ ਰਹੀ ਕੋਈ ਲਿਫਟਿੰਗ ਨਹੀਂ ਹੋ ਰਹੀ ਮੁੱਖ ਮੰਤਰੀ ਨੇ ਕੋਈ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਕੋਈ ਆੜਤੀਆ ਦੇ ਨਾਲ ਮੀਟਿੰਗ ਕੀਤੀ ਜਿਹੜਾ ਉਹਦਾ ਫਰਜ਼ ਬੰਦਾ ਉਹ ਤਾਂ ਕਰ ਨਹੀਂ ਰਿਹਾ ਜਦ ਸਮਾਂ ਸੀ ਉਹ ਕਰਾਂ ਦਾ ਤਾਂ ਹਰਿਆਣਾ ਜਾ ਕੇ ਕੇਜਰੀਵਾਲ ਦੀ ਪਾਰਟੀ ਨੂੰ ਚਮਕਾਉਣ ਵਾਸਤੇ ਪੰਜਾਬ ਦੇ ਪੈਸੇ ਉੱਥੇ ਉਡਾ ਰਿਆ ਸੀ ਤੇ ਅੱਜ ਕਿਸਾਨ ਬਿਹਾਲ ਹੈ ਤੇ ਜਦ ਸਵਾਲ ਉੱਠ ਰਹੇ ਨੇ ਤਾਂ ਨਾ ਕਿਸਾਨ ਨੂੰ ਮਿਲਦਾ ਹੈ ਆੜਤੀਆ ਨੂੰ ਜਿਨ੍ਹਾਂ ਨੂੰ ਮਿਲਣਾ ਹੁੰਦਾ ਹੁਣ ਸਾਡੇ ਰਵਿੰਦਰ ਚਿਮਾ ਸਾਹਿਬ ਹੈਗੇ ਆਰਟੀਆਂ ਤੇ ਹੈਡ ਉਹਨਾਂ ਨੂੰ ਘਰ 'ਚੇ ਬੰਦ ਕਰਤਾ ਕਿਉਂਕਿ ਉਹਨਾਂ ਨੇ ਮੁੱਖ ਮੰਤਰੀ ਦੀ ਮੀਟਿੰਗ ਵਿੱਚ ਜਾ ਕੇ ਸਵਾਲ ਉਠਨੇ ਸੀ ਤੇ ਸਵਾਲਾਂ ਦਾ ਜਵਾਬ ਮੁੱਖ ਮੰਤਰੀ ਕੋਲ ਨਹੀਂ ਸੋ ਪੰਜਾਬ ਨੂੰ ਅੱਜ ਕਰਜ਼ਾਈ ਕਰ ਛੱਡਿਆ ਕਾਨੂੰਨ ਵਿਵਸਥਾ ਦਾ ਜੋ ਹਾਲ ਹੈ ਕਿ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਹੈ ਜਾ ਕੇ ਲੋਕ ਤਾਂ ਖਵਾ ਬੰਦਾ ਆਪਣੇ ਘਰ 'ਚੇ ਸੁਰੱਖਿਤ ਨਹੀਂ ਆਪਦੇ ਦੁਕਾਨ ਤੇ 'ਚ ਦਕਸ਼ਿਤ ਨਹੀਂ ਹੈ ਭਾਵੇਂ ਡਾਕਟਰ ਹੋਵੇ ਭਾਵੇਂ ਵਕੀਲ ਹੋਵੇ ਦੁਕਾਨਦਾਰ ਹੋਵੇ ਇੰਡਸਟਰੀਅਲਿਸਟ ਹੋਵੇ ਸਾਰਿਆਂ ਨੂੰ ਫਰੋਤੀਆਂ ਤੇ ਧਮਕੀਆਂ ਆ ਰਹੀਆਂ ਨੇ ਲੋਕੀ ਪੰਜਾਬ ਛੜਛੜ ਬਾਹਰ ਭੱਜਦੇ ਨੇ ਇਹ ਪੰਜਾਬ ਦਾ ਹਾਲ ਇਹਦੇ ਜ਼ਿੰਮੇਵਾਰ ਇਹ ਸਰਕਾਰ ਹੈ ਤੇ ਉਹ ਲੋਕਾਂ ਜਿਨ੍ਹਾਂ ਨੇ ਇਹਨਾਂ ਸਰਕਾਰਾਂ ਨੂੰ ਵੋਟ ਪਾ ਕੇ ਬੇਸ਼ੱਕ ਜਿਹੜਾ ਕੇਜ ਕੇਜਰੀ ਵਾਲ ਜਿਹੜਾ ਘਟਾਲੇ ਦੇ ਵਿੱਚ ੜਕਿਰਿਆ ਸੀਗਾ ਹੁਣ ਉਹਦੇ ਮੰਤਰੀਆਂ ਦੇ ਵੀ ਏਡੀ ਦੇ ਪਰੇੜ ਪੈ ਜਾ ਰਹੀ ਹੈ ਹੈਗੀ ਹੈ ਭ੍ਰਿਸ਼ਟਾਚਾਰ ਨੂੰ ਕੱਟਰ ਬੇਈਮਾਨ ਤੇ ਭ੍ਰਿਸ਼ਟ ਸਰਕਾਰ ਜਿਹਦਾ ਮੁੱਖ ਮੰਤਰੀ ਜੇਲ੍ਹ ਕੱਟ ਕੇ ਆਇਆ ਹੋਏ ਜਿਹਦਾ ਸਿਹਤ ਮੰਤਰੀ ਜੇਲ੍ਹ 'ਚੇ ਬੰਦ ਹੋਏ ਜਿਹਦਾ ਸੇਤ ਮੰਤਰੀ ਜੇਲ੍ਹ ਚ ਬੰਦ ਹੋਏ ਤੇ ਜਿਹੜੇ ਕਹਿੰਦੇ ਸੀ ਸਕੂਲ ਹਸਪਤਾਲ ਬਣਾਣਾ ਜਾਂਦੇ ਨੇ ਤੇ ਉਹ ਤਾਂ ਤੁਹਾਨੂੰ ਪਤਾ ਹੀ ਲੱਗਿਆ ਕੀ ਕੀ ਹਾਲ ਹੈ ਇਹ ਤਾਂ ਉਹਨਾਂ ਦਾ ਭ੍ਰਸ਼ਟਾਚਾਰ ਸੀਗਾ ਜਦ ਇਥੇ ਪੰਜਾਬ ਦਾ ਭ੍ਰਸ਼ਟਾਚਾਰ ਸ਼ੁਰੂ ਹੋਗਾ ਤੇ ਕੱਲ ਦੀ ਆਪਾਂ ਗੱਲ ਕਰ ਰਹੀ ਹੈ ਕਿ ਇਹਨਾਂ ਦਾ MP ਲੁਧਿਆਣਾ ਦਾ ਉਹਦੇ ਉੱਤੇ ਜਿਵੇਂ ED ਦੀ ਰੇਡ ਹੋਈ ਹੈ ਤੇ ਮਨੀ ਲਾਰਨਿੰਗ ਦੇ ਕੇਸ 'ਚ ਉਹਦੀ ਰੇਡ ਹੋ ਰਹੀ ਹੈ ਆਪਾਂ ਸਾਰੇ ਜਾਣਦੇ ਇਹ ਸਾਰੇ ਐਮਪੀ 50-50 ਕਰੋੜ ਰੁਪਏ ਦੇ ਕੇ ਬਨੇ ਸੀ ਤੇ ਕਿੰਨੇ ਕਰੋੜ ਕਮਾਰੇ ਨੇ ਇਹਨਾਂ ਦੀ ਮੰਤਰੀਆਂ ਦੀ ਤਾਂ ਮੈਂ ਫਰਾਰੀ ਸਰਾਰੀ ਦੀ ਤਾਂ ਮੈਂ ਕੀ ਗੱਲ ਕਰਾਂ ਇਹਨਾਂ ਦਾ ਜੇ ਚਿੱਠਾ ਖੁੱਲੂਗਾ ਨਾ ਪੰਜਾਬ ਦੇ ਲੋਕੀ ਹੈਰਾਨ ਰਹਿ ਜਾਣਗੇ ਕਿ ਖਜ਼ਾਨੇ ਨੂੰ ਇਹਨਾਂ ਨੇ ਕਿਵੇਂ ਖਾਲੀ ਕੀਤਾ ਕਰਜ਼ਾ ਚੜਾਇਆ ਇਹ ਆਉਣ ਵਾਲੇ ਦਿਨਾਂ 'ਚ ਜੇ ਅਕਾਲੀ ਦਲ ਦੀ ਸਰਕਾਰੋਂ ਲੈ ਕੇ ਮੈਂ ਆ ਜ਼ਰੂਰ ਕਹਿ ਸਕਦੀ ਆ ਜਿਹੜੇ ਅਫਸਰਾਂ ਨੇ ਭ੍ਰਿਸ਼ਟਾਚਾਰ ਕੀਤਾ ਜਿਹੜੇ ਇਹਨਾਂ ਦੇ ਐਮਐਲਏ ਤੇ ਐਮਐਲਏ ਤੇ ਮੰਤਰੀ एमपी ਭ੍ਰਸ਼ਟਾਚਾਰ ਕਰ ਰਹੇ ਨੇ ਇਹ ਭਾਵੇਂ ਭਗਵੰਤ ਮਾਨ ਦੀ ਤਰ੍ਹਾਂ ਵਿਦੇਸ਼ ਵੀ ਭੱਜ ਜਾਣ ਕਸੀਟ ਕੇ ਇਹਨਾਂ ਨੂੰ ਵਾਪਸ ਲਾ ਕੇ ਇਹਨਾਂ ਦੀ ਜੇਬਾਂ ਤੋਂ ਕਢਵਾ ਕੇ ਪੰਜਾਬ ਦੇ ਪੈਸੇ ਪੰਜਾਬੀਆਂ ਦੇ ਉੱਤੇ ਲਗਵਾਉਗੀ ਆਕਾਲੀ ਦਲ ਜਿਸ ਤਰ੍ਹਾਂ ਕਹਿੰਦੇ ਨੇ ਕਿ ਆਕਾਲੀ ਦਲ ਤੇ ਜਾਂ ਕਾਂਗਰਸ ਦੀਆਂ ਸਰਕਾਰਾਂ ਹੀ ਧੱਕਾ ਕਰਦੀਆਂ ਆਈਆਂ ਨੇ ਲੇਕਿਨ ਹੁਣ ਸਾਡੇ ਵਰਕਰਾਂ ਨਾਲ ਵੀ ਧੱਕਾ ਹੋ ਰਿਹਾ ਜਿਵੇਂ ਕੱਲ ਪੱਟੀ ਦੇ ਵਿੱਚ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ ਹੈ ਸਰਪੰਚੀ ਦੇ ਉਮੀਦ ਮੈਂ ਤਾਂ ਆਪ ਕਹਿ ਰਹੀ ਆ ਕਿ ਇਹਨਾਂ ਨੇ ਜਿਸ ਤਰ੍ਹਾਂ ਲੋਕਤੰਤਰ ਦਾ ਘਾਣ ਕੀਤਾ ਹੈ ਗੋਲੀਆਂ ਮਾਰੀਆਂ ਕਤਲ ਹੋਏ ਡਰਾਵੇ ਧਮਕਾਵੇ ਕਿਸ ਮਾਸਕੇ ਚ ਕਾਗਜ਼ ਰੱਦ ਹੋਏ ਇਹ ਚੀਜ਼ ਤਾਂ ਕਦੇ ਦੇਖਣ ਨੂੰ ਨਹੀਂ ਮਿਲੀ ਜਿਸ ਤਰੀਕੇ ਦੇ ਨਾਲ ਹੋਈਆਂ ਨੇ ਮੈਨੂੰ ਯਾਦ ਹੈ ਕਿ ਆਪਣੇ ਸਮੇਂ ਚ ਬਾਲ ਸਾਹਿਬ ਦੀ ਸਰਕਾਰ ਹੁੰਦੀ ਸੀ ਮੇਰੇ ਹਲਕੇ ਇੱਕ ਹਲਕੇ ਚ ਸ਼ਾਇਦ ਮੋੜ ਹਲਕੇ ਚ ਮੇਰੇ ਖਿਆਲ ਤਿੰਨ ਕਾਗਜ਼ ਰੱਦ ਹੋ ਗਏ ਤੇ ਮੁੱਖ ਮੰਤਰੀ ਸਾਹਿਬ ਦਾ ਫੋਨ ਆਇਆ ਸੀ ਉਸ ਟਾਈਮ ਸੇਖੋ ਸਾਹਿਬ ਨੂੰ ਕਿ ਸੇਖੋ ਸਾਹਿਬ ਇਸ ਤਿੰਨ ਕਾਗਜ਼ ਰੱਦ ਕਿਵੇਂ ਹੋਏ ਤਾਂ ਸੁਖਬੀਰ ਜੀ ਨੂੰ ਬਾਦ ਸਾਹਿਬ ਨੇ ਖੜਕਾਇਆ ਸੀ ਕਿ ਸੁਭੀਰੇ ਹਸਲਕੇ ਚ ਇੱਕ ਵੀ ਕਾਗਜ਼ ਰੱਦ ਨਹੀਂ ਹੋਣਾ ਇੱਕ ਮੁੱਖ ਮੰਤਰੀ ਹੁੰਦਾ ਸੀ ਜਿਹੜਾ ਦੇਖਦਾ ਸੀ ਕਿ ਲੋਕਤੰਤਰ ਵਿੱਚ ਲੋਕੀ ਫੈਸਲਾ ਕਰਨ ਤੇ ਆ ਤਾਂ ਮੁੱਖ ਮੰਤਰੀ ਕੀ ਮੰਤਰੀ ਕੀ ਸਾਰੇ ਘੰਡ ਕਰਨ ਚ ਲੱਗੇ ਹੋਰ ਕਿੱਥੇ ਜਾਊਗਾ ਕਿਸੇ ਨੂੰ ਲੈ ਕੇ ਜਿਹੜਾ ਕਾਲੀ ਦਲ ਦਾ ਜਿਹੜਾ ਧਰਨੇ ਤੇ ਹੈਗਾ ਸ਼ਿਕਾਇਤ ਕਰ ਰਿਹਾ ਹੈ ਸਾਰੇ ਧਰਨੇ ਚ ਰਿਪੋਰਟ ਦਾ ਸਾਰਾ ਲੈਣਗੇ ਕਿਹੜਾ ਵਰਗ ਧਰਨੇ ਚ ਨਹੀਂ ਹੈ ਅੱਜ ਕਿਸਾਨ ਪਰ ਮੈਚੇ ਬੈਠੇ ਨੇ ਮੁਲਾਜ਼ਮਾਂ ਦੇ ਡੀਏ ਦਿੱਤੇ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਹੈਗਾ ਅੱਜ ਆਪਣੀ ਇਲੈਕਸ਼ਨ ਲੜਨ ਵਾਸਤੇ ਜਿਹੜਾ ਉਹਨਾਂ ਦਾ ਬੇਸਿਕ ਰਾਈਟ ਹੁੰਦਾ ਹੈਗਾ ਉਹਦੇ ਵਾਸਤੇ ਲੋਕੀ ਦਰਨੇ 'ਚ ਬੈਠੇ ਨੇ ਕਾਂਗਰਸ ਬੈਠੀ ਆ ਅਕਾਲੀ ਦਲ ਤਾਂ ਹੁਣ ਅਦਾਲਤਾਂ ਦੇ ਕੋਲ ਵੀ ਜਾ ਰਿਹਾ ਹੈਗਾ ਇਲੈਕਸ਼ਨ ਕਮਿਸ਼ਨ ਦੇ ਕੋਲ ਵੀ ਗਿਆ ਹੈਗਾ ਤਾਂ ਹਰ ਹੀ ਲਾਸੀ ਅਪਣਾਵਾਂਗੇ ਲੇਕਿਨ ਜਿਸ ਸਰਕਾਰ ਦੇ ਕੰਨ 'ਚ ਜੂਨੀ ਸਰਕਦੀ ਫਿਰ ਉਹ ਲੋਕਾਂ ਨੂੰ ਉਹਦਾ ਇਲਾਜ ਕਰਨਾ ਪਊਗਾ ਮੈਡਮ ਹਰਿਆਣਾ ਚੋਣ ਦੇ ਵਿੱਚ ਪੰਜਾਬ ਸਰਕਾਰ ਨੇ ਪੂਰਾ ਉੱਥੇ ਝੋਖਟਾ ਸੀਗਾ ਹੁਣ ਉੱਥੇ ਵੀ ਝਾੜੂ ਫਿਰਦਾ ਨਜ਼ਰ ਆ ਰਿਹਾ ਹੈ ਆਹ ਬੜੀ ਵਧੀਆ ਗੱਲ ਹੈਗੀ ਪਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਜਿੱਥੇ ਹਿਮਾਚਲ ਦੇ ਲੋਕੀ ਸਿਆਣੇ ਨਿਕਲੇ ਹਰਿਆਣਾ ਦੇ ਸਿਆਣੇ ਨਿਕਲੇ ਲੇਕਿਨ ਇਸ ਭੰਡ ਦੀ ਗੱਲਾਂ 'ਚ ਆਪਣੇ ਲੋਕ ਆ ਕੇ ਪੰਜਾਬ ਦਾ ਤਾਂ ਆਪਣੇ ਪੁਵਖ ਦਾ ਆਪਣੇ ਬੱਚਿਆਂ ਦਾ ਪੁਵਖ ਦਾ ਤੁਸੀਂ ਜਿਹੜਾ ਨੁਕਸਾਨ ਕਰ ਬੈਠਿਓ ਉਹਨੂੰ ਹੁਣ ਸੁਧਾਰਨਾ ਹੈਗਾ ਤੇ ਤਕੜੇ ਹੋ ਕੇ ਆਪਣੀ ਖੇਤਰੀ ਪਾਰਟੀ ਦਾ ਸਾਥ ਦਿਓ ਇਹ ਦੋਵੇਂ ਪਾਰਟੀਆਂ ਰਲੀਆਂ ਹੋਈਆਂ ਨੇ ਹੁਣ ਕਿਵੇਂ ਇੱਕ ਦੂਜੇ ਦੇ ਖਿਲਾਫ ਲੜ ਰਹੇ ਨੇ 6 ਮਹੀਨੇ ਪਹਿਲੇ ਤਾਂ ਲੋਕ ਸਭਾ ਦੀ ਚੋਣਾਂ ਚਾਹ ਤਾਂ ਦੋਨੋਂ ਇਕੱਠੇ ਹੋ ਕੇ ਲੜੇ ਨੇ ਲੋਕ ਸਭਾ 'ਚ ਇਕੱਠੇ ਬੈਠਦੇ ਨੇ ਤੇ ਕਹਿੰਦੇ ਸੂਬੇ 'ਚ ਅਸੀਂ ਆਡਾਂ ਇਹ ਲੋਕਾਂ ਦੀ ਅੱਖਾਂ 'ਚ ਕਿੰਨੀ ਦੇਰ ਘਟਾ ਪਹਿਲੇ ਘਰ ਘਰ ਨੌਕਰੀ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਹ ਚਲੇ ਤੁਰ ਗਏ ਕਾਂਗਰਸੀਆਂ ਹੁਣ ਇਹ ਹਜ਼ਾਰ ਰੁਪਏ ਬੀਬੀਆਂ ਨੂੰ ਸੁਪਨੇ ਦਿਖਾ ਕੇ ਇਹ ਸਰਕਾਰ ਬਣਾ ਕੇ ਇਹ ਲੁੱਟ ਕੇ ਤੁਰ ਜਾਣਗੇ ਤੇ ਅਖੀਰ ਚੇ ਤੋਂ ਅਕਾਲੀ ਦਲ ਹੀ ਹੈ ਜਿਹੜੇ ਤੁਹਾਡੇ ਕਾਰਡ ਵੀ ਬਹਾਲ ਕਰੂਗਾ ਜਿਹੜੀ ਤੁਹਾਡੀ ਸਹੂਲਤਾਂ ਵੀ ਬਹਾਲ ਕਰੂਗਾ ਜਿਹੜੇ ਤੁਹਾਡੇ ਬੱਚਿਆਂ ਨੂੰ ਨੌਕਰੀ ਵੀ ਦੇਊਗਾ ਤੇ ਨਸ਼ੇ ਖਤਮ ਕਰੂਗਾ ਕਪੂਰਥਲਾ ਦੇ ਵਿੱਚ ਜਿਹੜੇ ਆਪਣੇ ਉਹਨਾਂ ਗੈਸਟਰ ਨੇ ਉਹਨਾਂ ਪ੍ਰਤੀਨਿਧੀਆਂ ਪਾ ਕੇ 5 ਕਰੋੜ ਰੁਪਏ ਨੂੰ ਲੈ ਕੇ ਇੱਕ ਦੁਕਾਨਦਾਰ ਦੇ ਕੋਲੋਂ ਵਪਾਰੀ ਕੋਲੋਂ ਕੀ ਕਰਨਾ ਚਾਹੁੰਗੇ ਲਗਾਤਾਰ ਇਤਰਾਜ਼ੀਆਂ ਘਟਨਾ ਸਾਹਮਣੇ ਇਹ ਰੋਜ਼ ਤੁਸੀਂ ਕਿਸੇ ਦਿਨ ਅਖਬਾਰ ਖੋਲ ਕੇ ਦੇਖ ਲਓ لوکے ਘਰੇ ਬੈਠੇ ਉੱਥੇ ਆ ਕੇ ਲੁੱਟ ਕੇ ਲੈ ਜਾਂਦੇ ਨੇ ਦੁਕਾਨ 'ਚ ਬੈਠੇ ਨੂੰ ਕਿੱਥੇ ਹੁਣ ਇਹ ਮੋਬਾਈਲ ਫੋਨ ਰਿਪੇਅਰ ਸ਼ਾਪ ਦੀ ਦੁਕਾਨ 'ਚ ਤੁਸੀਂ ਸੋਚੋ ਆ ਕੇ ਗੈਂਗਸਟਰ ਆਨੇ ਆ ਕੇ ਉਹਨੂੰ ਲੁੱਟ ਕੀਤੀ ਲੁੱਟ ਕੇ ਪੈਸੇ ਖੋ ਕੇ ਉਹਨੂੰ ਚਿੱਠੀ ਦੇ ਕੇ ਗਏ ਕਿ ਅਸੀਂ ਫਲਾ ਫਲਾ ਗੈਂਗਸਟਰ ਤੋਂ ਅਸੀਂ ਭੇਜੇ ਗਏ ਆ ਸਾਨੂੰ 5 ਕਰੋੜ ਦੀ ਸਾਨੂੰ ਫਰौती ਦੇ ਨਹੀਂ ਤਾਂ ਸਾਰਾ ਪਰਿਵਾਰ ਖਤਮ ਕਰ ਦਾਂਗੇ ਇਹ ਹਾਲਾਤ ਹੋ ਗਏ ਕਿ ਇੱਕ ਰਾਕਟ ਲਾਂਚਰ ਦੇ ਨਾਲ ਤਾਂ ਸਰਕਾਰੀ ਵਿਜੀਲੈਂਸ ਸੈਂਟਰ ਦੇ ਉੱਤੇ ਜਿਸੇ ਸਰਕਾਰ ਬਣੀ ਉੱਥੇ ਹਮਲੇ ਹੋ ਰਹੇ ਨੇ ਜਿਹੜੇ ਫੌਜ ਵਿੱਚ ਹੁੰਦੀਆਂ ਨੇ ਉਹਨਾਂ ਚੀਜ਼ਾਂ ਦੇ ਨਾਲ ਤਾਂ ਤੇ ਗੈਂਗਸਟਰ ਕਿੰਨੇ ਬੁਲੰਦ ਨੇ ਕਿਉਂਕਿ ਹਾਈ ਸਿਕਿਉਰਿਟੀ ਜੇਲ੍ਹ ਚ ਜਦ ਘੰਟੇ-ਘੰਟੇ ਦੀ ਇੰਟਰਵਿਊ ਹੁੰਦੀ ਹੈ ਤੇ ਫਿਰ ਗੈਂਗਸਟਰਾਂ ਦੀ ਸਿਕਿਉਰਿਟੀ ਕਰਕੇ ਉਹ ਫਰੋਤੀਆਂ ਦੇ ਨਾਲ ਕਮਾਈਆਂ ਕਰ ਰਹੇ ਨੇ ਤੇ ਲੋਕੀ ਬਾਹਰ ਬਿਹਾਲ ਹੈ ਉਹਨਾਂ ਦੀ ਕੋਈ ਸੁਣਵਾਈ ਨਹੀਂ ਸੁਰੱਖਿਆ ਨੂੰ ਥੈਂਕ ਯੂ